ਕਰਨ ਵਾਲੀ ਮਹਾਮਾਈ ਦਾ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰ ਸਵਾਰ ਮਹਾਮਾਈ ਦਾ ਸਾਚੇ ਦਰਬਾਰ ਕੀ ਜੈ। ਜੈਕਾਰਾ ਜਗ ਦੀਆਂ ਜੋਤਾਂ ਵਾਲੀ ਮਾਂ ਦਾ।
ਜੈ ਮਾਂ ਚਿੰਤਪੁਰਨੀ ਸੇਵਾ ਸੰਮਤੀ ਸਰਦੂਲਗੜ੍ਹ ਵੱਲੋਂ ਮਾਘੀ ਦੇ ਸ਼ੁਭ ਦਿਹਾੜੇ ਮੌਕੇ ਕੜਾਹ ਛੋਲੇ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਮੌਜੂਦ ਸੰਮਤੀ ਦੇ ਮੈਂਬਰਾਂ ਅਤੇ ਸ਼ਹਿਰ ਵਾਸੀਆਂ ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਕੀ ਜੈ। ਜੈਕਾਰਾ ਜਗ ਦੀਆਂ ਜੋਤਾਂ ਵਾਲੀ ਮਾਂ ਦਾ ਸਾਚੇ ਦਰਬਾਰ ਕੀ ਜੈ।
ਇਹਨਾਂ ਦੀ ਇੱਛਾ ਸੀ ਕਿ ਮੁੰਡਿਆਂ ਦੀ ਚਿੰਤਪੁਰਨੀ ਸੇਵਾ ਸਮਿਤੀ ਵਾਲੇ ਸਰਦੂਲਗੜ੍ਹ ਵੱਲੋਂ ਵੀ ਅਸੀਂ ਸੰਗਰਾਂਦ ਦੇ ਦਿਹਾੜੇ ਤੇ ਅਸੀਂ ਲੰਗਰ ਲਾਉਣਾ ਹੈ, ਤੇ ਇਹਨਾਂ ਨੇ ਆਪਦੀ ਇੱਛਾ ਅਨੁਸਾਰ ਪਿਛਲੇ ਸਾਲ ਵੀ ਐਵੇਂ ਜ਼ਿਕਰ ਕੀਤਾ ਸੀ ਤੇ ਇਸ ਵਾਰ ਵੀ ਮਾਂ ਚਿੰਤਪੁਰਨੀ ਸੇਵਾ ਸਮਿਤੀ ਲੰਗਰ ਕਮੇਟੀ ਸਰਦੂਲਗੜ੍ਹ ਵੱਲੋਂ ਇਹ ਜਿਹੜਾ ਅੱਜ ਛੋਲੇ ਤੇ ਪ੍ਰਸ਼ਾਦ ਦਾ ਲੰਗਰ ਲਾਇਆ ਗਿਆ ਹੈ ਤੇ ਇਹ ਸਰਦੂਲਗੜ੍ਹ ਕਮੇਟੀ ਵੱਲੋਂ ਹੈਗਾ ਹੈ। ਸੇਵਾ ਸਮਿਤੀ ਚਿੰਤਪੁਰਨੀ ਮਾਂ ਸਰਦੂਲਗੜ੍ਹ ਵੱਲੋਂ ਤੇ ਇਹ ਸੰਗਰਾਂਦ ਦੇ ਮੌਕੇ ਤੇ ਲਾਇਆ ਹੈ। ਤੇ ਚਲੋ ਇਹਨਾਂ ਨੂੰ ਸ਼ੌਂਕ ਸੀ, ਚਾਅ ਸੀ, ਚਲੋ ਹੁੰਦਾ ਹੀ ਹੈ। ਇਹ ਦਿਹਾੜੇ ਦੇ ਉੱਤੇ ਆਪਾਂ ਨੂੰ ਇਹ ਜਿਹਾ ਸ਼ੁਭ ਕੰਮ ਕਰਨਾ ਚਾਹੀਦਾ ਹੈ। ਸਾਰਿਆਂ ਦੇ ਮੂੰਹ 'ਚ ਨਾਲੇ ਤਿਨਕਾ ਤਿਨਕਾ ਪੈ ਜਾਂਦਾ, ਇਸ ਕਰਕੇ ਪੁੰਨਦਾਨ ਨਿਕਲ ਜਾਂਦਾ ਹੈ, ਨਾਲੇ ਥੋੜ੍ਹੀ ਜਿਹੀ ਯਾਦਾਸ਼ਤ ਬਣੀ ਰਹਿੰਦੀ ਹੈ। ਇਸ ਕਰਕੇ ਅਸੀਂ ਇਹ ਅੱਜ ਜਿਹੜਾ ਕੰਮ ਕੀਤਾ ਹੈ, ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਤੇ ਵਧਾਈ ਦਿੰਦੇ ਹਾਂ।
ਪ੍ਰਧਾਨ ਜੀ, ਸਮਿਤੀ ਵੱਲੋਂ ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਆ ਜੀ?
ਸਮਿਤੀ ਵੱਲੋਂ ਦਾ ਜੀ ਇੱਕ ਐਂ ਬਸ ਉੱਥੇ ਇੱਕ ਸਾਲਾਨਾ ਉੱਥੇ ਲੰਗਰ ਲੱਗਦਾ ਹੈ, ਚਿੰਤਪੁਰਨੀ ਮਾਤਾ ਦੇ ਹਰ ਸਾਲ ਲੰਗਰ ਲੱਗਦਾ ਹੈ। ਮੇਰਾ ਖਿਆਲ ਹੈ ਕਿੰਨੇ ਸ- ਮਾਤਾ ਦੇ ਜਨਮ ਦਿਨ ਤੇ ਵੀ ਇੱਥੇ ਪ੍ਰੋਗਰਾਮ ਹੁੰਦਾ ਹੈ। ਅੱਗੇ ਹੁਣ ਮਾਤਾ ਦਾ ਜਨਮ ਦਿਨ ਆਊਗਾ ਮਾਤਾ ਚਿੰਤਪੁਰਨੀ ਦਾ, ਉਸ ਤੇ ਵੀ ਇਸੇ ਤਰ੍ਹਾਂ ਲੰਗਰ ਲੱਗੂਗਾ। ਇਸ ਕਰਕੇ ਸਾਲ ਦੇ ਵਿੱਚ ਤਕਰੀਬਨ ਇਹ ਤਿੰਨ ਕੰਮ ਤਾਂ ਪੱਕੇ ਨੇ ਜੀ, ਸੰਗਰਾਂਦ ਵਾਲੇ ਦਿਨ ਤੇ ਮਾਤਾ ਦਾ ਜਨਮ ਦਿਨ ਵਾਲੇ ਦਿਨ ਤੇ ਜਿਹੜਾ ਸਾਲਾਨਾ ਲੰਗਰ ਲੱਗਦਾ ਹੈ। ਇਹਦਾ ਸ਼ੁਰੂ ਤੋਂ ਮੇਰਾ ਖਿਆਲ ਹੈ ਵੀਹ ਪੱਚੀ ਸਾਲ ਹੋ ਗਏ ਹੋਣਗੇ, ਪੱਚੀ ਸਾਲ ਹੋ ਗਏ ਜੀ ਜਿਹੜਾ ਇਹ ਮਾਂ ਚਿੰਤਪੁਰਨੀ ਦਾ ਲੰਗਰ ਲੱਗਦਾ ਹੈ। ਇਹ ਉਹ ਮਹਾਮਾਈ ਦੀ ਕਿਰਪਾ ਨਾਲ ਹੀ ਇਹ ਸਾਰੇ ਸ਼ਹਿਰ ਦੇ ਵਿੱਚੋਂ ਤਿਨਕਾ ਤਿਨਕਾ ਇਕੱਠਾ ਕਰਕੇ ਤੇ ਉੱਥੇ ਲੰਗਰ ਲਾਇਆ ਜਾਂਦਾ ਹੈ ਤੇ ਸਾਰੇ ਮੈਂਬਰਾਂ ਨੂੰ ਬਹੁਤ ਉਤਸ਼ਾਹ ਦੇ ਨਾਲ ਇਹ ਕੰਮ ਕਰਦੇ ਆ। ਮੈਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਹੀ ਸਾਡੇ ਪ੍ਰੈਸ ਵਾਲੇ ਵੀਰਾਂ ਨੂੰ ਵੀ ਅਸੀਂ ਵਧਾਈ ਦਿੰਦੇ ਹਾਂ ਵੀ ਜਿਹੜੇ ਆ ਕੇ ਸਾਡੇ ਇਸ ਚੀਜ਼ ਦੀ ਕਵਰਿੰਗ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਅੱਜ ਦੇ ਸ਼ੁਭ ਦਿਹਾੜੇ ਤੇ ਮਾਂ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਜੋ ਲੰਗਰ ਲਾਇਆ ਗਿਆ ਹੈ, ਮੈਂ ਸਾਰੇ ਮੈਂਬਰਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਆਸ ਵੀ ਕਰਦਾ ਕਿ ਇਹੋ ਜਿਹੇ ਲੰਗਰ ਲੱਗਦੇ ਰਹਿਣੇ ਚਾਹੀਦੇ ਨੇ, ਇਹੋ ਜਿਹੀਆਂ ਸੇਵਾਵਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ। ਜਿਵੇਂ ਸਾਡੀ ਕਮੇਟੀ ਵੱਲੋਂ ਹਰ ਸਾਲ ਮਾਂ ਚਿੰਤਪੁਰਨੀ ਵਿਖੇ ਲੰਗਰ ਲਗਾਏ ਜਾਂਦੇ ਨੇ, ਰਾਸ਼ਨ ਦੇ ਟਰੱਕ ਭੇਜੇ ਜਾਂਦੇ ਨੇ, ਮਾਂ ਦੇ ਜਨਮ ਦਿਨ ਉੱਤੇ ਇਹ ਸੇਵਾ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ, ਸੰਗਰਾਂਦ ਤੇ ਕੀਤਾ ਜਾਂਦਾ ਹੈ, ਹੋਰ ਵੀ ਸਮੇਂ-ਸਮੇਂ ਜੋ ਹੈ ਇਹ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਧੰਨਵਾਦ।